Canadian automobile association ਦੀ ਇੱਕ ਨਵੀਂ ਜਨਤਕ ਖੋਜ ਦੇ ਵਿੱਚ ਤੇਜ਼ ਰਫ਼ਤਾਰ ਡਰਾਈਵਰਾਂ ਦੇ ਬਾਰੇ ਕੁਝ ਦਿਲਚਸਪ ਅੰਕੜੇ ਪ੍ਰਗਟ ਕੀਤੇ ਗਏ ਨੇ। ਤਕਰੀਬਨ ਸੱਤਰ ਫੀਸਦੀ Canadian ਪਿਛਲੇ ਸਾਲ ਦੇ ਵਿੱਚ ਘੱਟੋ-ਘੱਟ ਇੱਕ ਵਾਰ ਤਾਂ ਜ਼ਰੂਰ ਰਿਹਾਇਸ਼ੀ ਖੇਤਰ ਦੇ ਵਿੱਚ ਤੇਜ਼ ਰਫ਼ਤਾਰ ਨੂੰ ਖੁਦ ਮੰਨ ਰਹੇ ਨੇ ਕਿ ਉਹਨਾਂ ਨੇ ਤੇਜ਼ ਰਫ਼ਤਾਰੀ ਕੀਤੀ ਹੈ। ਪੋਲ ਦੇ ਮੁਤਾਬਕ ਅੱਧੇ ਉੱਤਰਦਾਤਾ ਕਹਿੰਦੇ ਨੇ ਕਿ ਕੁਝ ਹਾਈਵੇ ਤੇ ਨਿਯਮਤ ਤੌਰ ਤੇ ਸਪੀਡ ਉਹ ਕਰਦੇ ਨੇ ਤੇ ਪੰਜ ਦੇ ਵਿੱਚੋਂ ਇੱਕ ਡਰਾਈਵਰ ਦਾ ਕਹਿਣਾ ਹੈ ਕਿ ਉਹ ਨਿਯਮਤ ਤੌਰ ਦੇ ਉੱਤੇ ਸਪੀਡ ਸੀਮਾ ਤੋਂ ਵੱਧ ਨੇ। ਅਜਿਹਾ ਲੱਗਦਾ ਹੈ ਕਿ ਉਮਰ ਜਿਹੜੀ ਹੈ ਉਹ ਤੇਜ਼ੀ ਲਈ ਰੋਕ ਨਹੀਂ ਹੈ, ਕਿਉਂਕਿ ਸੀ ਏ ਏ ਦੇ ਪੋਲ ਨੇ ਖੁਲਾਸਾ ਕੀਤਾ ਹੈ ਕਿ ਤੇਜ਼ ਰਫ਼ਤਾਰ ਨੌਜਵਾਨਾਂ ਤੱਕ ਸਿਰਫ ਸੀਮਿਤ ਨਹੀਂ ਹੈ, ਜਦੋਂ ਕਿ ਪੰਜਾਹ ਤੋਂ ਵੱਧ ਡਰਾਈਵਰਾਂ ਨੇ ਇਸ ਨੂੰ ਘੱਟ ਕਰਨ ਦੀ ਸਵੈ ਰਿਪੋਰਟ ਕੀਤੀ ਹੈ। ਸਾਰੇ ਉਮਰ ਸਮੂਹਾਂ ਨੇ ਆਪਣੇ ਆਪਣੇ ਖੇਤਰਾਂ ਦੇ ਵਿੱਚ ਸਪੀਡ ਸੀਮਾ ਨੂੰ ਲਗਾਤਾਰ ਪਾਰ ਕਰਨਾ ਸਵੀਕਾਰ ਕੀਤਾ ਹੈ। ਜਨਤਕ ਮਾਮਲਿਆਂ ਦੇ ਸੀਨੀਅਰ ਡਾਇਰੈਕਟਰ ਨੇ ਕਿਹਾ ਹੈ ਕਿ ਵੱਧ ਸਪੀਡ ਡਰਾਈਵਰਾਂ ਦੇ ਪ੍ਰਤੀਕਰਮ ਦੇ ਸਮੇਂ ਨੂੰ ਘਟਾਉਂਦੀਆਂ ਨੇ ਅਤੇ ਆਪਣੇ ਆਪ ਤੇ ਬਾਕੀ ਸਾਰਿਆਂ ਦੇ ਲਈ ਜੋਖਮ ਨੂੰ ਵੀ ਵਧਾਉਂਦੀਆਂ ਨੇ। ਰਫ਼ਤਾਰ ਤੁਹਾਡੀ ਰੋਕਣ ਦੀ ਦੂਰੀ ਨੂੰ ਵਧਾਉਂਦੀ ਹੈ ਤੇ ਟਕਰਾਉਣ ਦੀ ਸੰਭਾਵਨਾ ਵੀ ਵੱਧ ਹੁੰਦੀ ਹੈ, ਪਰ ਇਹ ਤੁਹਾਡਾ ਥੋੜਾ ਸਮਾਂ ਵੀ ਬਚਾਉਂਦੀ ਹੈ। ਸੀ ਏ ਏ ਦੇ ਪਬਲਿਕ ਓਪੀਨੀਅਨ ਪੋਲ ਦੇ ਅਨੁਸਾਰ ਸਿਰਫ ਪੈਂਤੀ ਫੀਸਦੀ Canadian ਸੋਚਦੇ ਨੇ ਕਿ ਉਹ ਤੇਜ਼ੀ ਨਾਲ ਫੜੇ ਜਾਣਗੇ, ਜਦੋਂ ਕਿ ਦਸ ਵਿੱਚੋਂ ਚਾਰ ਨੇ ਲਾਲ ਬੱਤੀ ਚਲਾਉਣ ਦੇ ਲਈ ਮੰਨਿਆ। ਇਸ ਤੋਂ ਇਲਾਵਾ ਸੀ ਏ ਏ ਨੇ ਪਾਇਆ ਕਿ ਅਠਾਹਠ ਫੀਸਦੀ ਜਿਹੜੇ ਲੋਕ ਗੱਡੀ ਚਲਾਉਂਦੇ ਨੇ ਜਦੋਂ ਉਹ ਬਹੁਤ ਥੱਕ ਜਾਂਦੇ ਸਨ ਤੇ ਚੁਰੰਜਾ ਫੀਸਦੀ ਨੇ ਪਿਛਲੇ ਸਾਲ ਡਰਾਈਵਿੰਗ ਫੋਨ ਦੀ ਵਰਤੋਂ ਕਰਨ ਦੀ ਗੱਲ ਕਬੂਲੀ। ਹਾਲ ਹੀ ਦੇ ਸਾਲਾਂ ਦੇ ਵਿੱਚ ਸ਼ਹਿਰ ਦੀਆਂ ਸੜਕਾਂ ਦੇ ਉੱਤੇ ਸਵੈਚਲਿਤ ਸਪੀਡ ਕੈਮਰੇ ਵਧੇਰੇ ਪ੍ਰਚਲਿਤ ਹੋ ਗਏ ਨੇ। ਅਕਸਰ ਸਪੀਡ ਸੀਮਾ ਤੋਂ ਵੱਧ ਕਰਨ ਦੇ ਲਈ ਡਰਾਈਵਰਾਂ ਨੂੰ ਵੀ ਫੜਦੇ ਨੇ। ਦੋ ਹਜ਼ਾਰ ਤੇਈ ਦੇ ਵਿੱਚ ਟੋਰਾਂਟੋ ਦੀ ਸਿਟੀ ਕੌਂਸਲ ਨੇ ਸਰਬਸੰਮਤੀ ਨਾਲ ਕੈਮਰਿਆਂ ਦੀ ਗਿਣਤੀ ਪਚੱਤਰ ਤੋਂ ਵਧਾ ਕੇ ਇੱਕ ਸੌ ਪੰਜਾਹ ਕਰਨ ਦੇ ਪ੍ਰਸਤਾਵ ਨੂੰ ਮਨਜ਼ੂਰੀ ਦਿੱਤੀ ਹੈ। ਸਿਟੀ ਦੇ ਅਨੁਸਾਰ ਸਪੀਡ ਕੈਮਰਿਆਂ ਨੇ ਤੇਜ਼ ਰਫ਼ਤਾਰ ਵਾਲੇ ਲੋਕਾਂ ਦੀ ਗਿਣਤੀ ਤੇ ਵਾਹਨਾਂ ਦੀ ਸਮੁੱਚੀ ਰਫ਼ਤਾਰ ਨੂੰ ਪ੍ਰਭਾਵਸ਼ਾਲੀ ਢੰਗ ਨਾਲ ਘਟਾ ਦਿੱਤਾ ਹੈ, ਜਿਸ ਦੇ ਨਾਲ ਨਿਯਮਾਂ ਦੀ ਪਾਲਣਾ ਕਰਨਾ ਵੱਧ ਗਿਆ ਹੈ ਤੇ ਡਰਾਈਵਰ ਦੇ ਵਿਵਹਾਰ ਦੇ ਵਿੱਚ ਵੀ ਸੁਧਾਰ ਹੋਇਆ ਹੈ। ਉਧਰ ਦੱਖਣੀ ਓਂਟੈਰੀਓ ਦੇ ਵਿੱਚ ਮੌਸਮ ਦੀ ਕਹਾਣੀ ਵੀ ਬਿਆਨ ਹੋ ਰਹੀ ਹੈ ਕਿ ਮੌਸਮ ਬਦਲ ਰਿਹਾ ਹੈ। ਇਸ ਪੈਟਰਨ ਨੇ ਇਸ ਸਾਲ ਦੇ ਸਮੇਂ ਲਈ ਆਮ ਤੌਰ ਤੇ ਮੌਸਮੀ ਤਾਪਮਾਨਾਂ ਦੀ ਵਾਪਸੀ ਵੀ ਕੀਤੀ ਹੈ, ਜੋ ਕਿ ਨਵੰਬਰ ਦੇ ਸ਼ੁਰੂ ਦੇ ਵਿੱਚ ਰਹਿਣ ਵਾਲੇ ਬੇਮੌਸਮੀ ਗਰਮ ਮੌਸਮ ਤੋਂ ਇੱਕ ਧਿਆਨ ਦੇਣਯੋਗ ਤਬਦੀਲੀ ਹੈ। ਹਾਲਾਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਈ ਮੌਸਮ ਪ੍ਰਣਾਲੀਆਂ ਦੇ ਆਉਣ ਦੀ ਜਲਦੀ ਹੀ ਸੰਭਾਵਨਾ ਜਤਾਈ ਜਾ ਰਹੀ ਹੈ, ਜਿਸ ਦੇ ਨਾਲ ਬੁੱਧਵਾਰ ਸ਼ਾਮ ਤੇ ਵੀਰਵਾਰ ਤੇ ਸ਼ੁੱਕਰਵਾਰ ਤੱਕ ਠੰਡੀ ਹਵਾ ਤੇ ਮੀਂਹ ਕਣੀ ਵਾਲਾ ਮੌਸਮ ਰਹੇਗਾ ਤੇ ਝੱਖੜ ਵੀ ਆਏਗਾ। ਜਿਹੜੇ ਲੋਕ ਅਜੇ ਸਰਦੀਆਂ ਨੂੰ ਗਲੇ ਲਗਾਉਣ ਦੇ ਲਈ ਤਿਆਰ ਨਹੀਂ ਹੈ, ਉਹਨਾਂ ਦੇ ਲਈ ਖਬਰ ਇਹ ਹੈ ਕਿ ਸਰਦੀਆਂ ਦੇ ਮੌਸਮ ਦੇ ਇਸ ਸ਼ੁਰੂਆਤੀ ਧਮਾਕੇ ਨਾਲ ਮਹੱਤਵਪੂਰਨ ਫ੍ਰੀਜ਼ਿੰਗ ਹੋਣ ਦੀ ਤਾਂ ਉਮੀਦ ਨਹੀਂ ਕੀਤੀ ਜਾਂਦੀ, ਪਰ ਸੀਜ਼ਨ ਦੀ ਪਹਿਲੀ ਬਰਫ਼ਬਾਰੀ ਦੱਖਣੀ ਓਂਟੈਰੀਓ ਦੇ ਵਿੱਚ ਬੁੱਧਵਾਰ ਦੇਰ ਰਾਤ ਨੂੰ ਸ਼ੁਰੂ ਹੋ ਸਕਦੀ ਹੈ। ਇਹ ਸੈਟਅਪ ਕਾਫੀ ਵੱਖਰਾ ਜਿਹੜਾ ਹੋਵੇਗਾ ਔਰ ਇਸ ਦੀ ਅਗਵਾਈ ਵੀ ਕਰੇਗਾ ਔਰ ਭਾਰੀ ਮੀਂਹ ਵੀਕਐਂਡ ਦੀ ਸ਼ੁਰੂਆਤ ਤੱਕ ਜਾਰੀ ਰਹਿਣ ਦੀ ਉਮੀਦ ਹੈ। ਪੂਰਬੀ ਓਂਟੈਰੀਓ ਇਸ ਬਾਰਿਸ਼ ਦਾ ਪ੍ਰਭਾਵ ਝੱਲਣ ਦੇ ਲਈ ਤਿਆਰ ਹੈ। ਬੁੱਧਵਾਰ ਤੇ ਸ਼ਨੀਵਾਰ ਦੇ ਵਿਚਕਾਰ ਕੁੱਲ ਪੱਚੀ ਤੋਂ ਪੰਜਾਹ ਮਿਲੀਮੀਟਰ ਤੱਕ ਇਹ ਸੰਭਾਵਨਾ ਹੈ।
ਮੀਂਹ ਦੇ ਬੁੱਧਵਾਰ ਦੁਪਹਿਰ ਨੂੰ ਸ਼ੁਰੂ ਹੋਣ ਦੀ ਸੰਭਾਵਨਾ ਹੈ ਤੇ ਭਾਰੀ ਬਾਰਿਸ਼ ਦੀ ਸ਼ੁਰੂਆਤੀ ਬੈਂਡ ਦੇ ਨਾਲ ਡੀਪ ਦੱਖਣ ਪੱਛਮੀ ਓਨਟਾਰੀਓ ਵਿੱਚ ਤੇ ਰਾਤ ਦੇ ਖਾਣੇ ਦੇ ਸਮੇਂ ਤੱਕ ਏਰੀ ਝੀਲ ਦੇ ਨੇੜੇ ਦੇ ਖੇਤਰਾਂ ਦੇ ਵਿੱਚ ਵੀ ਪਹੁੰਚਣ ਦੀ ਸੰਭਾਵਨਾ ਹੈ। ਜਿਵੇਂ ਹੀ ਬਾਰਿਸ਼ ਦੀ ਇਹ ਲਾਈਨ ਦੱਖਣ ਪੱਛਮ ਓਨਟਾਰੀਓ ਦੇ ਗੋਲਡਨ ਹਾਰਸ਼ੋ ਦੇ ਵਿੱਚ ਜਾਂਦੀ ਹੈ ਤਾਂ ਠੰਡੀ ਹਵਾ ਪੱਛਮ ਤੋਂ ਤੇਜ਼ੀ ਨਾਲ ਆਉਣੀ ਸ਼ੁਰੂ ਹੋ ਜਾਏਗੀ। ਹਾਲਾਂਕਿ ਤਾਪਮਾਨ ਕਿੰਨੀ ਤੇਜ਼ੀ ਨਾਲ ਘਟੇਗਾ ਤੇ ਵਰਖਾ ਕਿੰਨੀ ਤੇਜ਼ੀ ਨਾਲ ਵਧੇਗੀ, ਇਸ ਬਾਰੇ ਕੁਝ ਜ਼ਿਆਦਾ ਜਾਣਕਾਰੀ ਨਹੀਂ ਸਾਹਮਣੇ ਆਈ ਹੈ ਔਰ ਕੁਝ ਅਨੁਮਾਨ ਤੋਂ ਪਤਾ ਚੱਲਦਾ ਹੈ ਕਿ ਬੁੱਧਵਾਰ ਸ਼ਾਮ ਤੱਕ ਦੱਖਣ ਪੱਛਮੀ ਓਨਟਾਰੀਓ ਦੇ ਵਿੱਚ ਤਾਪਮਾਨ ਠੰਡਾ ਹੋਣ ਦੇ ਨਜ਼ਦੀਕ ਹੈ। ਜੇਕਰ ਅਜਿਹਾ ਹੁੰਦਾ ਹੈ ਤਾਂ ਬਾਰਿਸ਼ ਸਾਰਨੀਆ, ਲੰਡਨ, ਗੁਐਲਫ, ਕਿਚਨਰ ਤੇ ਔਰੰਜਵਿਲ ਵਰਗੇ ਖੇਤਰਾਂ ਦੇ ਵਿੱਚ ਜਿਹੜੀ ਹੈ ਉਹ ਤਬਦੀਲ ਹੋ ਸਕਦੀ ਹੈ। ਤਾਪਮਾਨ ਠੰਡ ਤੋਂ ਜਿਹੜਾ ਉਹ ਬਿਲਕੁਲ ਉੱਪਰ ਰਹਿਣ ਦੀ ਸੰਭਾਵਨਾ ਕੀਤੀ ਜਾਂਦੀ ਹੈ, ਜੋ ਸੰਭਾਵਤ ਤੌਰ ਤੇ ਫ੍ਰੀਜ਼ਿੰਗ ਹੋਣ ਨੂੰ ਸੀਮਿਤ ਕਰੇਗਾ। ਪੂਰਬੀ ਓਨਟਾਰੀਓ ਦੇ ਕੁਝ ਹਿੱਸਿਆਂ ਦੇ ਵਿੱਚ, ਖਾਸ ਤੌਰ ਤੇ ਆਟਵਾ ਦੇ ਦੱਖਣ ਪੱਛਮ ਦੇ ਵਿੱਚ ਤਾਪਮਾਨ ਉਚਾਈ ਤੇ ਹੋਵੇਗਾ, ਜਿਸ ਨਾਲ ਮੀਂਹ ਵੀ ਪਵੇਗਾ। ਆਟਵਾ ਦੇ ਨੇੜੇ ਨੇੜੇ ਭਾਰੀ ਮੀਂਹ ਜਾਰੀ ਰਹਿਣ ਦੀ ਸੰਭਾਵਨਾ ਹੈ। ਪੂਰਬੀ ਓਨਟਾਰੀਓ ਤੇ ਕੇਂਦਰਿਤ ਸਭ ਤੋਂ ਭਾਰੀ ਬਾਰਿਸ਼ ਦੇ ਨਾਲ ਵੀਰਵਾਰ ਰਾਤ ਭਰ ਮੀਂਹ ਪੈਣ ਦੇ ਸ਼ੁੱਕਰਵਾਰ ਜਾਰੀ ਰਹਿਣ ਦੀ ਉਮੀਦ ਹੈ। ਬਾਰਿਸ਼ ਕਿੰਗਸਟਨ ਤੇ ਆਟਵਾ ਸਮੇਤ ਪੂਰਬੀ ਓਨਟਾਰੀਓ ਸ਼ਨੀਵਾਰ ਤੱਕ ਪੱਚੀ ਤੋਂ ਪੰਜਾਹ ਮਿਲੀਮੀਟਰ ਦੀ ਉਮੀਦ ਹੈ। ਬਾਕੀ ਦੇ ਦੱਖਣੀ ਓਨਟਾਰੀਓ ਦੇ ਵਿੱਚ ਦਸ ਤੋਂ ਪੱਚੀ ਮਿਲੀਮੀਟਰ ਦੀ ਸੰਭਾਵਨਾ ਦਿਖਾਈ ਦੇਵੇਗੀ। ਹਾਲਾਂਕਿ ਤੂਫਾਨ ਵੱਖ-ਵੱਖ ਥਾਵਾਂ ਤੇ ਤੀਹ ਤੋਂ ਚਾਲੀ ਮਿਲੀਮੀਟਰ ਦੇ ਨੇੜੇ ਪ੍ਰਾਪਤ ਕਰ ਸਕਦੀਆਂ ਨੇ। ਪੂਰਬੀ ਓਨਟਾਰੀਓ ਵਿੱਚ ਜਿਹੜਾ ਉੱਥੇ ਬੈਨਕ੍ਰਾਫਟ ਨੇੜੇ ਲਗਾਤਾਰ ਬਰਫ਼ਬਾਰੀ ਹੋ ਸਕਦੀ ਹੈ, ਜਿਸ ਦੇ ਨਤੀਜੇ ਵਜੋਂ ਸ਼ੁੱਕਰਵਾਰ ਸਵੇਰ ਤੱਕ ਦੋ ਪੁਆਇੰਟ ਪੰਜ ਸੈਂਟੀਮੀਟਰ ਤੱਕ ਇਹ ਵਰਖਾ ਹੋ ਸਕਦੀ ਹੈ। ਹਾਲਾਂਕਿ ਠੰਡ ਦੇ ਇੰਨੇ ਨੇੜੇ ਤਾਪਮਾਨ ਦੇ ਨਾਲ ਇਹ ਅਨਿਸ਼ਚਿਤ ਹੈ ਕਿ ਕਿੰਨੀ ਬਰਫ਼ ਬਣੀ ਰਹੇਗੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।